ਆਹ ਦੇਖ ਲਓ ਟੋਹ ਵੈਨਾਂ ਵਾਲੇ ਦੀ ਦਹਿਸ਼ਤ। ਹੈਰਾਨੀ ਦੀ ਗੱਲ ਹੈ ਵੀ ਸਕਿੰਟਾਂ ਦੇ ਹਿਸਾਬ ਨਾਲ ਆ ਗੱਡੀ ਚੱਕ ਕੇ ਲੈ ਕੇ ਜਾ ਰਹੇ ਆ। ਗੱਡੀ ਸਾਈਡ ਤੇ ਲੱਗੀ ਪਈ ਹੈ, ਤੁਸੀਂ ਟਾਈਮ ਦੇਖੋ ਵੀ ਕਿੰਨੀ ਦੇਰ 'ਚ ਗੱਡੀ ਲੈ ਕੇ ਜਾਂਦੇ ਆ ਇਹ। ਆ ਟੋਹ ਵੈਨ ਆ ਗਈ, ਆ ਨਾਲ ਦੀ ਨਾਲ ਗੱਡੀ ਚੱਕ ਲੈਣਗੇ। ਆ ਗੱਡੀ ਦੱਸੋ ਵੀ ਇਹ ਕਿੱਥੇ ਗਲਤ ਖੜੀ ਆ? ਨਗਰ ਨਿਗਮ ਦੇ ਬੰਦੇ ਵਿੱਚ ਬੈਠੇ ਆ, ਇਹਨਾਂ ਨੂੰ ਇਹ ਨਹੀਂ ਦਿਖਦਾ ਪਿਆ ਵੀ ਇੱਥੇ ਰੇਹੜੀਆਂ ਕਿੰਨੀਆਂ ਖੜੀਆਂ, ਪਾਰਕਿੰਗ ਵਾਲੀ ਥਾਂ 'ਚ ਤਾਂ ਰੇਹੜੀਆਂ ਖੜੀਆਂ। ਹੁਣ ਆਹ ਕਾਰ ਬੰਦੇ ਨੇ ਲਾਈ ਹੈ, ਕਿੰਨੀ ਸਾਈਡ ਤੇ ਲੱਗੀ ਪਈ ਹੈ, ਕਿੱਡੀ ਕੁ ਗੱਲ ਹੈ। ਆ ਚੱਕ ਲਈ ਜੀ, ਦੇਖੋ ਤਿਆਰੀ ਕਰ ਲਈ, ਸਕਿੰਟਾਂ ਦੇ ਹਿਸਾਬ ਨਾਲ ਹੀ ਗੱਡੀ ਲੈ ਕੇ ਚਲੇ ਗਏ ਚੱਕ ਕੇ। ਵੀ ਐਡਾ ਕਿੱਡਾ ਕੁ ਵੱਡਾ ਵਾਇਓਲੇਸ਼ਨ ਕੀਤਾ ਹੈਗਾ ਇਸਨੇ, ਬੰਦਾ ਕਿੱਡਾ ਕੁ ਵੱਡਾ ਕ੍ਰਾਈਮ ਕੀਤਾ ਵੀ ਇਹਨੂੰ ਹੁਣ 800 ਰੁਪਏ ਦੇਣਾ ਪਊਗਾ। ਆ ਵਹੀਕਲ ਘੜੀਸੀ ਜਾਂਦੇ ਆ। ਆ ਲਓ ਜੀ, ਆਹ ਕਰ ਲਿਆ, ਟੋਚਨ ਪਾ ਲਿਆ, ਹੋ ਗਿਆ, ਲੈ ਗਏ ਟੋ ਕਰਕੇ। ਆ ਬਠਿੰਡੇ ਦੇ ਵਿੱਚ ਹੀ ਦੇਖਿਆ ਕੱਲੀ ਐਡੀ ਦਹਿਸ਼ਤ ਫੈਲਾ ਰੱਖੀ ਹੈਗੀ ਹੈ ਤੇ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ ਪਈ। ਇੰਨਾ ਧੱਕਾ ਯਾਰ ਲੋਕਾਂ ਨਾਲ। ਇਹ 15 ਅਗਸਤ ਆ ਗਈ ਹੈ ਜੀ, ਤਾਈਆਂ ਹੁਣ ਸਾਰੇ ਦੁਖੀ ਦੁਕਾਨਦਾਰ ਜਿਹੜੇ ਹੈਗੇ ਸਾਡੇ ਵਪਾਰ ਮੰਡਲ ਵਾਲੇ ਤੇ ਹੋਰ ਜਿਹੜੇ ਸੰਸਥਾਵਾਂ ਹੈਗੀਆਂ ਆਸੇ-ਪਾਸੇ ਮੰਡੀਆਂ ਦੇ ਜਥੇਬੰਦੀਆਂ ਹੈਗੀਆਂ, ਹੁਣ ਮਿਲ ਕੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਹੋਊਗਾ ਇਹਨਾਂ ਦੇ ਖਿਲਾਫ। ਬਠਿੰਡਾ ਬੰਦ ਰੱਖਣ ਦਾ ਜਿਹੜਾ ਡਿਸੀਜਨ ਲਿੱਤਾ ਗਿਆ ਹੈਗਾ 15 ਅਗਸਤ 2025 ਨੂੰ, ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਆ ਦੇਖੋ ਵੀ ਸਕਿੰਟਾਂ ਦੇ ਹਿਸਾਬ ਨਾਲ ਗੱਡੀ ਚੱਕ ਲਈ ਤੇ ਖੜੀ ਕਿੱਥੇ ਹੈ ਗੱਡੀ? ਕੋਈ ਟ੍ਰੈਫਿਕ ਥੋੜਾ ਜਾਮ ਕਰੀ ਜਾਂਦੀ ਹੈ, ਉਹ ਸਾਈਡ ਤੇ ਲੱਗੀ ਪਈ ਹੈ, ਵਹੀਕਲ ਲੱਗੇ ਪਏ ਹੈ। ਜੇ ਅੱਧਾ ਅੱਧਾ ਕੁ ਇੰਚ, 1 ਇੰਚ, 2 ਇੰਚ, 3 ਇੰਚ ਬਾਹਰ ਵੀ ਆ ਗਈ ਤਾਂ ਕਿੱਡਾ ਕੁ ਵੱਡਾ ਕ੍ਰਾਈਮ ਹੋ ਗਿਆ ਇਹਦੇ ਨਾਲ। ਇਸ ਬਾਜ਼ਾਰ ਦੇ ਵਿੱਚ 100 ਰੇਹੜੀ ਖੜੀ ਹੈ ਫਰੂਟ ਦੀ, ਸਬਜ਼ੀ ਦੀ। ਉਹ ਨਹੀਂ ਨਗਰ ਨਿਗਮ ਦੇ, ਉਹ ਤਹਿ ਬਜ਼ਾਰੀ ਡਿਪਾਰਟਮੈਂਟ ਕੀ ਕਰਦਾ ਪਿਆ ਹੈਗਾ ਕਾਰਪੋਰੇਸ਼ਨ ਦਾ?